ਤਾਲ ਗੁਰ ਸੇਵੀ ਐ ਅਹਨੇ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰੇ ਅਰਸਾਂ ਹੋ ਕੋਰ ਸਾਹੋ ਝੱਟੀ ਐ ਤੋਦ ਦਿੱਠੀ ਸੱਚੀ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੇਸਾਹੂ ਸੱਜਣ ਸਚਾ ਪਾਤਿ ਸਾਹੂ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਤ ਸਾਰੀ ਮਹੱਲਾ ਪੰਜਵਾ ਜਾ ਕਉ ਭਏ ਗੋਵਿੰਦ ਸਹਾਈ ਸੁਖ ਸਹਿਜ ਆਨੰਦ ਸਗਲ ਸਿਓ ਵਾਕਉ ਬਿਆਦ ਨ ਕਾਈ ਜਾ ਕਉ ਭਏ ਗੋਵਿੰਦ ਸਹਾਈ ਸੂਖ ਸਹਜ ਆਨੰਦ ਸਗਲ ਸਿਓ ਵਾਕਉ ਬਿਆਦ ਨ ਕਾਈ ਰਹਾਉ ਦੀ ਸਹ ਸਭ ਸੰਗ ਰਹਿ ਹੈ ਅਲੇਪਾ ਨਹ ਵਿਆਪੈ ਓਨਮਾਈ ਇਕ ਰੰਗ ਤਤ ਕੇ ਬੀਤੇ ਸਤ ਗੁਰ ਤੇ ਬੋਧ ਪਾਈ दया माया कृपा ठाकुर की सेई संत सुभाई तेन कै संग नानक निसतरी है ਜੇਨਾ ਰਸ ਰਸ ਹਰ ਗੁਨ ਗਾਈ ਦਇਆ ਮਇਆ ਕਿਰਪਾ ठाकुर ਕੀ ਸੇਈ ਸੰਤ ਸੁਭਾਈ ਤਿੰਨ ਕਾ ਸੰਗ ਨਾਨਕ ਨਿਸਤਰੀਐ ਜੇ ਨਾਸ ਰਸ ਰਸ ਹਰ ਗੁਨ ਗਾਈ